ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ, ਮੈਂ ਤਜਿੰਦਰ ਚੰਦੀ ਖਬਰਾਂ ਹੁਣ ਤੱਕ ਲੈ ਕੇ ਹਾਜ਼ਰ ਹਾਂ। ਸੋ ਖਬਰ ਖਨੌਰੀ ਬਾਰਡਰ ਤੋਂ ਹੈ, ਜਿੱਥੇ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਅਤੇ ਸੰਸਦ ਮੈਂਬਰ ਚਰਨਜੀਤ ਸਿੰਘ ਚੰਨੀ ਖਨੌਰੀ ਬਾਰਡਰ ਪਹੁੰਚੇ ਨੇ, ਜਿੱਥੇ ਉਹਨਾਂ ਨੇ ਕਿਸਾਨ ਨੇਤਾ ਜਗਜੀਤ ਸਿੰਘ ਡੱਲੇਵਾਲ ਦੇ ਨਾਲ ਮੁਲਾਕਾਤ ਕੀਤੀ ਹੈ। ਸੋ ਦੱਸ ਦਈਏ ਕਿ ਖਨੌਰੀ ਬਾਰਡਰ ਉੱਤੇ ਕਿਸਾਨ ਨੇਤਾ ਜਗਜੀਤ ਸਿੰਘ ਡੱਲੇਵਾਲ ਲਗਾਤਾਰ ਮਰਨ ਵਰਤ ਤੇ ਬੈਠੇ ਨੇ ਅਤੇ ਇਸੇ ਦੌਰਾਨ ਉਹਨਾਂ ਦੀ ਸਿਹਤ ਦਾ ਹਾਲਚਾਲ ਜਾਣਨ ਦੇ ਲਈ ਵੱਖ-ਵੱਖ ਪਾਰਟੀਆਂ ਦੇ ਨੇਤਾ, ਗਾਇਕ ਤੇ ਕਈ ਸਮਾਜ ਸੇਵੀ ਸੰਸਥਾਵਾਂ ਦੇ ਲੋਕ ਖਨੌਰੀ ਬਾਰਡਰ ਪਹੁੰਚ ਰਹੇ ਨੇ। ਉੱਥੇ ਹੀ ਹੁਣ ਸਾਬਕਾ ਮੁੱਖ ਮੰਤਰੀ ਅਤੇ ਸਾਂਸਦ ਚਰਨਜੀਤ ਸਿੰਘ ਚੰਨੀ ਵੀ ਡੱਲੇਵਾਲ ਦੀ ਸਿਹਤ ਦਾ ਹਾਲਚਾਲ ਜਾਣਨ ਦੇ ਲਈ ਪਹੁੰਚੇ ਨੇ, ਜਿੱਥੇ ਉਹਨਾਂ ਨੇ ਸੰਸਦੀ ਕਮੇਟੀ ਦੀ ਜੋ ਰਿਪੋਰਟ ਹੈ ਉਹ ਜਗਜੀਤ ਸਿੰਘ ਡੱਲੇਵਾਲ ਨੂੰ ਸੌਂਪ ਦਿੱਤੀ ਹੈ। ਸੋ ਦੱਸ ਦਈਏ ਕਿ ਚਰਨਜੀਤ ਸਿੰਘ ਚੰਨੀ ਸੰਸਦੀ ਕਮੇਟੀ ਦੇ ਚੇਅਰਮੈਨ ਨੇ ਤੇ ਉਹਨਾਂ ਵੱਲੋਂ ਜੋ ਰਿਪੋਰਟ ਹੈ ਪੇਸ਼ ਕੀਤੀ ਗਈ ਹੈ, ਉਹ ਰਿਪੋਰਟ ਹੁਣ ਜਗਜੀਤ ਸਿੰਘ ਡੱਲੇਵਾਲ ਨੂੰ ਸੌਂਪੀ ਹੈ। ਸੋ ਇਸ ਮੌਕੇ ਉਹਨਾਂ ਨੇ ਗੱਲਬਾਤ ਕਰਦਿਆਂ ਕੀ ਕੁਝ ਆਖਿਆ, ਉਹ ਵੀ ਸੁਣਦੇ ਹਾਂ।
ਅੱਜ ਮੈਂ ਡੱਲੇਵਾਲ ਸਾਹਿਬ, ਜਿਹੜੇ ਕਿ ਕਿਸਾਨ ਲੀਡਰ ਹੋਣ ਦੇ ਨਾਤੇ ਕਿਸਾਨ ਸੰਘਰਸ਼ ਨੂੰ ਅਗਵਾਈ ਦੇ ਰਹੇ ਹੈ ਤੇ ਉਹਨਾਂ ਨੇ ਮਰਨ ਵਰਤ ਰੱਖਿਆ ਹੋਇਆ ਹੈ। ਅੱਜ 25ਵਾਂ ਦਿਨ ਉਹਨਾਂ ਦੇ ਮਰਨ ਵਰਤ ਦਾ ਹੈ, 26ਵਾਂ, ਤੇ ਮੈਂ ਉਹਨਾਂ ਦੀ ਹਾਲ ਚਾਲ ਵੀ ਪੁੱਛਣ ਆਇਆ ਤੇ ਉਹਨਾਂ ਨੂੰ ਮਿਲਣ ਆਇਆ ਸੀ। ਉਹਨਾਂ ਦੀ ਜਿਹੜੀ ਸਿਹਤ ਹੈ ਉਹ ਬਹੁਤ ਨਾਜ਼ੁਕ ਹਾਲਤ 'ਚ ਹੈ ਤੇ ਗਿਰਦੀ ਜਾ ਰਹੀ ਹੈ, ਤੇ ਮੈਂ ਉਹਨਾਂ ਨੂੰ ਆਪਣੇ ਵੱਲੋਂ ਸ਼੍ਰੀ ਰਾਹੁਲ ਗਾਂਧੀ ਜੀ, ਜਿਹੜੇ ਕਿ ਦੇਸ਼ ਦੀ ਆਪੋਜੀਸ਼ਨ ਲੀਡਰ, ਦੇਸ਼ ਦੇ ਆਪੋਜੀਸ਼ਨ ਲੀਡਰ ਹੈ, ਉਹਨਾਂ ਵੱਲੋਂ ਵੀ ਬੇਨਤੀ ਕੀਤੀ ਹੈ ਕਿ ਉਹਨਾਂ ਦੀ ਦੇਸ਼ ਨੂੰ, ਕੌਮ ਨੂੰ, ਕਿਸਾਨੀ ਨੂੰ ਬਹੁਤ ਲੋੜ ਹੈ। ਸੰਘਰਸ਼ ਦਾ ਰਸਤਾ ਬਦਲੋ, ਕਿਰਪਾ ਕਰਕੇ ਆਪਣੀ ਜਾਨ ਤੇ ਨਾ ਖੇਲੋ। ਇਹ ਮੈਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕੀਤੀ। ਇਸ ਤੋਂ ਇਲਾਵਾ ਮੈਨੂੰ ਪਾਰਲੀਮੈਂਟ ਦੀ ਜਿਹੜੀ ਸਟੈਂਡਿੰਗ ਕਮੇਟੀ ਹੈ ਐਗਰੀਕਲਚਰ, ਐਨੀਮਲ ਹਸਬੈਂਡਰੀ ਤੇ ਫੂਡ ਪ੍ਰੋਸੈਸਿੰਗ, ਜਿਹਦੇ ਵਿੱਚ 30 ਦੇਸ਼ ਦੇ ਮੈਂਬਰ ਪਾਰਲੀਮੈਂਟ ਹੈ, ਜਿਹਦੇ 'ਚ ਰਾਜ ਸਭਾ ਦੇ ਵੀ ਹੈ ਤੇ ਲੋਕ ਸਭਾ ਦੇ ਵੀ ਹੈ। ਇਹਦੇ ਵਿੱਚ ਸਾਰੀਆਂ ਪਾਰਟੀਆਂ ਦੇ ਮੈਂਬਰ ਹੈ, ਬੀਜੇਪੀ ਦੇ ਵੀ ਹੈ, ਕਾਂਗਰਸ ਦੇ ਵੀ ਹੈ, ਸਮਾਜਵਾਦੀ ਪਾਰਟੀ ਦੇ ਵੀ ਹੈ, ਆਜ਼ਾਦ ਵੀ ਹੈ, ਤੇ ਉਸ ਦਾ ਮੈਂ ਚੇਅਰਮੈਨ ਹੈ। 30 ਮੈਂਬਰੀ ਕਮੇਟੀ ਨੇ 17 ਮੀਟਿੰਗਾਂ ਕਰਕੇ ਇੱਕ ਕਿਸਾਨੀ ਨੂੰ ਲਾਹੇਵੰਦ ਧੰਦਾ ਬਣਾਉਣ ਵਾਸਤੇ ਇੱਕ ਰਿਪੋਰਟ ਪੇਸ਼ ਕੀਤੀ ਹੈ, ਜਿਹੜੀ ਕਿ ਮੈਂ ਪਾਰਲੀਮੈਂਟ 'ਚ ਪੇਸ਼ ਕੀਤੀ ਹੈ। ਉਹਦੀ ਇਹ ਕਾਪੀ ਹੈ, ਲਗਭਗ 525 ਪੇਜਾਂ ਦੀ ਇਹ ਰਿਪੋਰਟ ਹੈ। 6 ਰਿਪੋਰਟਾਂ ਹੈਗੀਆਂ। ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ 2004 ਤੋਂ 6 ਦੇ ਵਿੱਚ 5 ਰਿਪੋਰਟਾਂ ਆਈਆਂ ਸੀ।
ਉਹਨਾਂ ਸਾਰੀਆਂ ਦੀ ਵੀ ਸਟੱਡੀ ਕਰਕੇ 17 ਮੀਟਿੰਗਾਂ ਦੇ ਵਿੱਚ ਉਸ ਤੋਂ ਅੱਗੇ ਕਿਸਾਨੀ ਅੱਜ ਦੀ ਕਿਆ ਜ਼ਰੂਰਤ ਹੈ, ਉਹਦੇ ਮੁਤਾਬਕ ਇਹ ਰਿਪੋਰਟ ਦਿੱਤੀ ਗਈ ਹੈ। ਜੋ ਡੱਲੇਵਾਲ ਸਾਹਿਬ ਦੀਆਂ ਕਿਸਾਨ ਯੂਨੀਅਨ ਦੀਆਂ ਅੱਜ ਮੰਗਾਂ, ਉਹਨਾਂ ਨੂੰ ਇਹਦੇ 'ਚ ਘੋਖ ਕੇ ਉਹਦਾ ਹੱਲ ਕੱਢਣ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਸਰਕਾਰ ਨੂੰ ਸਿਫਾਰਸ਼ਾਂ ਕੀਤੀਆਂ ਗਈਆਂ। ਮੇਨ ਸਿਫਾਰਸ਼ ਇਹ ਹੈ ਕਿ MSP ਹੈ ਜਿਹੜੀ, ਇਸ ਨੂੰ ਕਾਨੂੰਨੀ ਗਰੰਟੀ ਬਣਾਇਆ ਜਾਵੇ। ਇਹ ਪਹਿਲੀ ਵਾਰ ਹੈ ਕਿ ਸਰਕਾਰੀ ਤੌਰ ਤੇ MSP ਨੂੰ ਕਾਨੂੰਨੀ ਗਰੰਟੀ ਬਣਾਉਣ ਲਈ ਪਾਰਲੀਮੈਂਟ ਦੀ ਕਮੇਟੀ ਨੇ ਪਾਰਲੀਮੈਂਟ ਦੇ ਵਿੱਚ ਰਿਪੋਰਟ ਪੇਸ਼ ਕੀਤੀ ਹੈ ਤੇ ਸਿਫਾਰਸ਼ ਕੀਤੀ ਹੈ। ਇਸ ਦੇ ਨਾਲ ਕਿਸਾਨੀ ਕਰਜ਼ਾ ਤੇ ਖੇਤ ਮਜ਼ਦੂਰ ਦਾ ਕਰਜ਼ਾ ਇਹ ਮਾਫ ਕਰਨ ਵਾਸਤੇ ਸਰਕਾਰ ਨੂੰ ਸਿਫਾਰਸ਼ ਕੀਤੀ ਗਈ ਹੈ ਤੇ ਨਾਲ ਨਾਲ ਇਸ ਡਿਪਾਰਟਮੈਂਟ ਦਾ ਨਾਮ ਫਾਰਮਰ ਵੈਲਫੇਅਰ ਦੇ ਨਾਲ ਨਾਲ ਲੇਬਰ ਵੈਲਫੇਅਰ ਵੀ ਰੱਖਣ ਦੀ ਗੱਲ ਕੀਤੀ ਹੈ। ਲੇਬਰ ਦੀ ਵੀ ਵੈਲਫੇਅਰ ਹੈ ਜਿਹੜੀ, ਲੇਬਰ ਜਿਹੜੀ ਖੇਤ ਮਜ਼ਦੂਰ ਹੈ, ਉਹਨਾਂ ਦੀ ਭਲਾਈ ਵਾਸਤੇ ਵੀ ਇਸ ਕਮੇਟੀ ਦੀ ਵਿੱਚ ਰਿਪੋਰਟ ਪੇਸ਼ ਕੀਤੀ ਗਈ ਹੈ ਤੇ ਸਿਫਾਰਸ਼ ਕੀਤੀ ਗਈ ਹੈ। ਇਸ ਤੋਂ ਇਲਾਵਾ ਜਿਵੇਂ ਗਊਸ਼ਾਲਾ ਹੈ, ਗਊਸ਼ਾਲਾ ਨੂੰ 34 ਰੁਪਏ ਪਰ ਗਊ ਸਰਕਾਰ ਪੈਸੇ ਦਿੰਦੀ ਹੈ। ਸਰਕਾਰ ਨੂੰ ਇਹ ਸਿਫਾਰਸ਼ ਕੀਤੀ ਗਈ ਹੈ ਸਾਰੀ ਕਮੇਟੀ ਵੱਲੋਂ, ਇਹ ਸਰਬਸੰਮਤੀ ਨਾਲ ਰਿਪੋਰਟਾਂ ਪੇਸ਼ ਹੋਈਆਂ ਕਿ 34 ਰੁਪਏ ਜਿਹੜੇ ਤੁਸੀਂ ਗਊਸ਼ਾਲਾ ਨੂੰ ਦਿੰਦੇ, ਤੁਸੀਂ ਡਾਇਰੈਕਟ ਕਿਸਾਨ ਨੂੰ ਦੇ ਦਿਓ। ਉਹਦੇ ਘਰ ਜਿਹੜੀ ਗਾਂ ਬੁੱਢੀ ਹੋ ਗਈ ਹੈ, ਜਿਹੜੀ ਦੁੱਧ ਨਹੀਂ ਦਿੰਦੀ, ਉਹ ਉਹਨੂੰ ਪਾਲ ਲਵੇ, ਉਹ ਛੱਡੇ ਹੀ ਨਾ। ਸੋ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਸਿਫਾਰਸ਼ਾਂ ਹੈ, ਪੂਰੀ ਕਮੇਟੀ ਦੀ ਰਿਪੋਰਟ ਹੈ। ਇਹ ਸਾਰੀ ਰਿਪੋਰਟ ਅੱਜ ਮੈਂ ਜਿਹੜੀ ਕਿ ਪੂਰੇ ਦੇਸ਼ ਦੇ ਵਿੱਚ ਕਿਸਾਨ ਯੂਨੀਅਨਾਂ ਵੱਲੋਂ ਟਿਕੈਤ ਸਾਹਿਬ ਨੇ ਵੀ ਇਹਨੂੰ ਐਪਰੀਸ਼ੀਏਟ ਕੀਤਾ ਹੈ, ਤਾਂ ਉਹ ਮੈਂ ਡੱਲੇਵਾਲ ਸਾਹਿਬ ਨੂੰ ਸੰਭਾਲੀ ਹੈ, ਉਹਨਾਂ ਨੂੰ ਬੇਨਤੀ ਕੀਤੀ ਹੈ ਤੇ ਨਾਲ ਉਹਨਾਂ ਦੀ ਸਿਹਤਯਾਬੀ ਵਾਸਤੇ ਮੈਂ ਅਰਦਾਸ ਕਰਦਾ ਤੇ ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਇਸ ਐਜੀਟੇਸ਼ਨ ਦਾ ਰੁਖ ਹੈ ਜਿਹੜਾ ਕੋਈ ਹੋਰ ਰੱਖ ਕੇ, ਕਿਉਂਕਿ ਕੇਂਦਰ ਸਰਕਾਰ BJP ਖਾਸ ਤੌਰ ਤੇ ਉਹ ਐਂਟੀ ਕਿਸਾਨ ਮਾਹੌਲ ਬਣਾ ਕੇ, ਕਿਉਂਕਿ ਉਹ ਨਫ਼ਰਤ ਦੀ ਰਾਜਨੀਤੀ ਕਰਦੇ ਹੈ। ਕੇਂਦਰ ਸਰਕਾਰ ਟੋਟਲ ਨਫ਼ਰਤ ਦੇ ਨਾਲ ਖੇਡਦੀ ਹੈ ਤੇ ਮੈਜੋਰਟੀ ਦੀ ਪੋਲਿਟਿਕਸ ਕਰਦੇ, ਉਹ ਕਿਸਾਨਾਂ ਦੇ ਖਿਲਾਫ ਮਾਹੌਲ ਖੜਾ ਕਰਨਾ ਚਾਹੁੰਦੇ ਹੈ, ਜਿਹਦੇ ਨਾਲ ਦੂਸਰਿਆਂ ਦੀਆਂ ਵੋਟਾਂ ਲੈਣਾ ਚਾਹੁੰਦੇ ਹੈ। ਉਹ ਮੈਂ ਇਹਨਾਂ ਨੂੰ ਕਿਹਾ ਕਿ ਇਸ ਨੂੰ ਰਾਜਨੀਤਿਕ ਪੱਖ ਤੋਂ ਵੀ ਦੇਖੋ ਕਿ ਕਿਉਂ ਉਹ ਕਿਸਾਨਾਂ ਨੂੰ ਜਾਣ ਬੁੱਝ ਕੇ ਹੈਰਾਨ ਕਰ ਰਹੇ। ਦੋਵੇਂ ਸਰਕਾਰਾਂ, ਚਾਹੇ ਉਹ ਪੰਜਾਬ ਦੀ ਹੈ ਚਾਹੇ ਕੇਂਦਰ ਦੀ ਹੈ, ਅੱਜ ਕਿਸਾਨਾਂ ਦੀਆਂ, ਖੇਤ ਮਜ਼ਦੂਰ ਦੀਆਂ ਬੈਰੀ ਬਣੀਆਂ ਹੋਈਆਂ। ਸੋ ਮੈਂ ਆਪਣੀ ਰਿਪੋਰਟ ਲੈ ਕੇ ਡੱਲੇਵਾਲ ਸਾਹਿਬ ਕੋਲ ਆਇਆ ਤੇ ਮੈਂ ਅਰਦਾਸ ਕਰਦਾ ਕਿ ਡੱਲੇਵਾਲ ਸਾਹਿਬ ਦੀ ਸਿਹਤ ਅੱਛੀ ਰਹੇ ਤੇ ਅੱਗੇ ਨੂੰ ਇਹੋ ਜਿਹੇ ਹੀਰਿਆਂ ਦੀ, ਅਜਿਹੇ ਆਗੂਆਂ ਦੀ ਸਾਨੂੰ ਲੋੜ ਹੈ।
ਬਹੁਤ ਧੰਨਵਾਦ।
ਅੱਗੇ ਵਧਦੇ ਹਾਂ, ਉਧਰ ਬਟਾਲਾ 'ਚ ਇੱਕ ਪਰਿਵਾਰ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟਦਾ ਨਜ਼ਰ ਆ ਰਿਹਾ ਹੈ, ਜਿਸ ਨੂੰ ਦੇਖ ਕੇ ਹਰ ਇੱਕ ਦਾ ਮਨ ਹੈ ਜਿਹੜਾ ਜ਼ਰੂਰ ਪਸੀਜਿਆ ਜਾਵੇਗਾ। ਸੋ ਤਸਵੀਰਾਂ ਬਟਾਲਾ ਦੇ ਨਜ਼ਦੀਕੀ ਪਿੰਡ ਸੈਦ ਮੁਬਾਰਕ ਦੀਆਂ ਨੇ, ਜਿੱਥੇ ਯੂਨਸ ਮਸੀਹ ਨਾਮੀ ਪਰਿਵਾਰ ਉੱਤੇ ਦੁੱਖਾਂ ਦਾ ਪਹਾੜ ਟੁੱਟਦਾ ਨਜ਼ਰ ਆਇਆ ਹੈ, ਕਿਉਂਕਿ ਬਿਨਾਂ ਦਰਵਾਜ਼ੇ ਤੋਂ ਟੁੱਟੀ ਛੱਤ ਵਾਲਾ ਘਰ ਤੇ ਰੋਟੀ ਦੇ ਵੀ ਲਾਲੇ ਪਏ ਨਜ਼ਰ ਆ ਰਹੇ ਨੇ। ਸੋ ਬਟਾਲਾ ਦੇ ਪਿੰਡ ਸੈਦ ਮੁਬਾਰਕ ਦਾ ਰਹਿਣ ਵਾਲਾ ਯੂਨਿਸ ਮਸੀਹ, ਜਿਸ ਦੇ ਸੱਟ ਲੱਗ ਗਈ ਤੇ ਸੱਟ ਲੱਗਣ ਤੋਂ ਬਾਅਦ ਇਹ ਵਿਅਕਤੀ ਅਪਾਹਜ ਹੋ ਗਿਆ ਤੇ ਹੁਣ ਇਸ ਵਿਅਕਤੀ ਦੇ ਪਰਿਵਾਰ ਦਾ ਗੁਜ਼ਾਰਾ ਬਹੁਤ ਮੁਸ਼ਕਲ ਦੇ ਨਾਲ ਚੱਲਦਾ ਦਿਖਾਈ ਦੇ ਰਿਹਾ ਹੈ। ਉੱਥੇ ਹੀ ਪਿੰਡ ਸੈਦ ਮੁਬਾਰਕ ਦਾ ਰਹਿਣ ਵਾਲਾ ਯੂਨਿਸ ਮਸੀਹ ਪਰਿਵਾਰ 'ਚ ਇਕਲੌਤਾ ਕਮਾਉਣ ਵਾਲਾ ਵਿਅਕਤੀ ਸੀ, ਪਰ ਘਰ ਦੇ ਮੁਖੀ ਯੂਨਿਸ ਮਸੀਹ ਦੇ ਪਹਿਲਾਂ ਸਿਰ ਦੇ ਉੱਤੇ ਸੱਟ ਲੱਗ ਗਈ ਤੇ ਉਸਨੇ ਆਪਣੇ ਇਲਾਜ ਦੇ ਲਈ ਬਹੁਤ ਹੀ ਮੁਸ਼ਕਲ ਦੇ ਨਾਲ ਜੋੜ ਕੇ ਰੱਖੀ ਸਾਰੀ ਰਕਮ ਉਸਦੇ ਇਲਾਜ ਉੱਤੇ ਖਰਚ ਹੋ ਗਈ। ਫਿਰ ਅਚਾਨਕ ਉਸਦੀ ਲੱਤ ਟੁੱਟ ਜਾਂਦੀ ਹੈ ਅਤੇ ਲੱਤ ਦੇ ਆਪਰੇਸ਼ਨ ਕਾਰਨ ਉਹ ਕੰਮਕਾਰ ਤੋਂ ਵੀ ਅਪਾਹਜ ਹੋ ਗਿਆ ਤੇ ਹਾਲਾਤ ਅਜਿਹੇ ਬਣ ਗਏ ਨੇ ਕਿ ਹੁਣ ਪੂਰਾ ਪਰਿਵਾਰ ਲਗਭਗ 1 ਸਾਲ ਤੋਂ ਰਿਸ਼ਤੇਦਾਰਾਂ ਦੇ ਰਹਿਮੋ ਕਰਮ ਤੇ ਪਿਆ ਨਜ਼ਰ ਆ ਰਿਹਾ ਹੈ। ਸੋ ਪਰਿਵਾਰ ਵਿੱਚ ਯੂਨਿਸ ਮਸੀਹ ਦੀ ਪਤਨੀ, 4.5 ਸਾਲ ਦੀ ਧੀ ਤੇ 2 ਸਾਲ ਦਾ ਪੁੱਤਰ ਵੀ ਹੈ, ਪਰ ਇਹ ਪਰਿਵਾਰ ਹੁਣ ਰੋਟੀ ਦੇ ਲਈ ਦੂਜਿਆਂ ਦਾ ਮੁਹਤਾਜ ਬਣ ਕੇ ਰਹਿ ਗਿਆ। ਸੋ ਇੱਥੇ ਹੀ ਬਸ ਨਹੀਂ, ਬਿਨਾਂ ਦਰਵਾਜ਼ੇ ਅਤੇ ਕੱਚੇ ਘਰ ਦੀ ਅਜਿਹੀ ਛੱਤ ਥੱਲੇ ਇਹ ਪਰਿਵਾਰ ਰਹਿਣ ਦੇ ਲਈ ਮਜਬੂਰ ਹੈ, ਜੋ ਕਿ ਹੁਣ ਕਈ ਜਗ੍ਹਾ ਤੋਂ ਡਿੱਗ ਚੁੱਕੀ ਹੈ। ਤੇ ਇਸ ਪਰਿਵਾਰ ਨੇ ਬਹੁਤ ਹੀ ਮੁਸ਼ਕਲ ਦੇ ਨਾਲ ਪੋਹ ਦੇ ਮਹੀਨੇ ਵਿੱਚ ਤਰਪਾਲਾਂ ਅਤੇ ਟੀਨ ਦੇ ਸਹਾਰੇ ਘਰ ਦੀ ਛੱਤ ਖੜੀ ਕੀਤੀ। ਸੋ ਯੂਨਿਸ ਮਸੀਹ ਤੇ ਉਸਦੇ ਪਰਿਵਾਰ ਦਾ ਆਖਣਾ ਹੈ ਕਿ ਉਸਦੀ ਲੱਤ ਠੀਕ ਹੋ ਸਕਦੀ ਹੈ, ਪਰ ਆਪਰੇਸ਼ਨ ਦੇ ਲਈ ਉਹਨਾਂ ਕੋਲ ਪੈਸੇ ਨਹੀਂ ਨੇ। ਉੱਥੇ ਹੀ ਛੱਤ ਵੀ ਪੱਕੀ ਕੀਤੀ ਜਾ ਸਕਦੀ ਹੈ, ਪਰ ਦਫ਼ਤਰਾਂ ਦੇ ਚੱਕਰ ਲਗਾਉਣ ਦੀ ਹੁਣ ਉਹਨਾਂ 'ਚ ਕਾਬਲੀਅਤ ਨਹੀਂ। ਸੋ ਅਜਿਹੇ ਵਿੱਚ ਪਰਿਵਾਰ ਦੀ ਨਜ਼ਰ ਹੁਣ ਉਸ ਰੱਬ ਫਰਿਸ਼ਤੀ ਉੱਤੇ ਟਿਕੀ ਹੋਈ ਹੈ, ਜੋ ਆ ਕੇ ਉਹਨਾਂ ਦੇ ਹਾਲਾਤ ਬਦਲਣ ਦੀ ਕੋਸ਼ਿਸ਼ ਕਰੇਗਾ।
ਤੁਸੀਂ ਦੇਖ ਰਹੇ ਹੋ ਅਨਮਿਊਟ ਚੈਨਲ। ਅੱਜ ਤੁਹਾਨੂੰ ਹਾਲਾਤ ਦਿਖਾਉਂਦੇ, ਹਾਲਾਤ ਇੱਕ ਗਰੀਬ ਪਰਿਵਾਰ ਦੇ ਹਾਲਾਤ ਦਿਖਾਉਂਦੇ ਆ। ਤੁਸੀਂ ਦੇਖ ਸਕਦੇ ਹੋ ਉਹਨਾਂ ਦੀ ਛੱਤਾਂ ਜਿਹੜੀਆਂ ਮਿੱਟੀ ਦੀਆਂ ਛੱਤਾਂ, ਜਿਹੜੀ ਬਾਲਿਆਂ ਦੀਆਂ ਛੱਤਾਂ, ਜਿਹੜੀਆਂ ਛੱਤਾਂ ਵੀ ਡਿੱਗਣ ਵਾਲੀਆਂ। ਔਰ ਇਸ ਗਰੀਬ ਪਰਿਵਾਰ ਦੇ ਤੁਸੀਂ ਹਾਲਾਤ ਦੇਖ ਸਕਦੇ ਜੇ ਵੀ ਕਿਸ ਤਰ੍ਹਾਂ ਇਹ ਰਹਿੰਦੇ ਹੋਣਗੇ ਇਸ ਛੱਤਾਂ ਦੇ ਵਿੱਚ। ਔਰ ਤੁਸੀਂ ਦੇਖ ਸਕਦੇ ਬਾਰਿਸ਼ ਆ ਜਾਏ ਤੇ ਕਿੰਨਾ ਬੁਰਾ ਹਾਲ ਹੁੰਦਾ ਹੋਏਗਾ। ਔਰ ਇਹ ਜਿਹੜੇ ਪਰਿਵਾਰ ਹੈ, ਇੱਕ ਜਿਹੜਾ ਪਰਿਵਾਰ ਦਾ ਜੀਅ ਆ ਉਹ ਹੈਂਡੀਕੈਪ ਹੈ। ਉਹਦੇ ਐਕਸੀਡੈਂਟ ਹੋਣ ਦੇ ਨਾਲ ਹੀ ਜਿਹੜਾ ਉਹਨੂੰ ਜਿਹੜਾ ਇੰਨੇ ਹਾਲਾਤ ਮਾੜੇ ਹੋ ਗਏ ਉਹਨਾਂ ਦੇ ਵੀ ਤੁਸੀਂ ਦੇਖ ਸਕਦੇ ਬੂਹੇ ਵੀ ਉਹਨਾਂ ਦੇ ਟੁੱਟੇ ਦੇ ਆ। ਆਪਾਂ ਗੱਲ ਵੀ ਕਰਾਂ ਵੀਰ ਨਾਲ। ਵੀਰ ਦਾ ਨਾਮ ਹੈ ਯੂਨਸ ਮਸੀਹ, ਤੁਸੀਂ ਦੇਖ ਸਕਦੇ ਜੀ। ਆਪਾਂ ਉਹਨਾਂ ਨਾਲ ਗੱਲ ਵੀ ਕਰਦੇ ਭਾਜੀ ਨਾਲ। ਹਾਂਜੀ ਸਰ, ਕੀ ਨਾਮ ਤੁਹਾਡਾ?
ਮੇਰਾ ਨਾਮ ਯੂਨਸ ਸੀ ਜੀ।
ਯੂਨਸ ਜੀ, ਕਿਉਂ ਇਦਾਂ ਦੇ ਹਾਲਾਤ ਹੋ ਗਏ, ਕਿਸ ਤਰ੍ਹਾਂ ਦੇ?
ਇੱਦਾਂ ਦੇ ਹਾਲਾਤ ਸੱਟ ਲੱਗਣ ਕਾਰਨ ਜ਼ਿਆਦਾ ਹਾਲਾਤ ਥੋੜ੍ਹੇ ਮਾੜੇ ਹੋ ਗਏ। ਪਹਿਲਾਂ ਕੰਮ ਕੁੰਮ ਥੋੜ੍ਹਾ ਦਿਹਾੜੀ ਦਿਹੂੜੀ ਲੱਗ ਜਾਂਦੀ ਸੀ, ਕੰਮ ਚੱਲੀ ਜਾਂਦਾ ਸੀ ਗੁਜ਼ਾਰਾ ਵਜ਼ਾਰਾ। ਸੱਟ ਲੱਗਣ ਕਾਰਨ ਫਿਰ ਬਹੁਤ ਜ਼ਿਆਦਾ ਮੁਸ਼ਕਿਲ ਹੋ ਗਈ।
ਤੇ ਕਿੱਦਾਂ ਗੁਜ਼ਾਰਾ ਹੁੰਦਾ ਇਹਦਾ?
ਗੁਜ਼ਾਰਾ ਇੱਦਾਂ ਹੀ ਆਂਢ ਗੁਆਂਢ ਮਦਦ ਕਰ ਦਿੰਦੇ ਜੇ, ਕੁਛ ਰਿਸ਼ਤੇਦਾਰ ਥੋੜ੍ਹੀ ਬਹੁਤੀ ਕਰ ਦਿੰਦੇ ਵਿੱਚੋਂ, ਰੋਟੀ ਰੂਟੀ ਦਾ ਹੋ ਜਾਂਦਾ ਥੋੜ੍ਹਾ ਬਹੁਤਾ।
ਨਹੀਂ, ਛੱਤਾਂ ਵਾ, ਛੱਤਾਂ ਵੀ ਤੁਹਾਡੀਆਂ ਜਿਸ ਤਰ੍ਹਾਂ ਡਿੱਗਣ ਵਾਲੀਆਂ ਛੱਤਾਂ, ਬਾਲਿਆਂ ਦੀਆਂ ਛੱਤਾਂ ਵਿੱਚ ਇੱਕ ਜਗ੍ਹਾ ਟੀਨ ਪਾਇਆ, ਫਿਰ ਡਰ ਨਹੀਂ ਲੱਗਦਾ ਤੁਹਾਨੂੰ ਰਹਿਣ ਲੱਗਿਆ ਵਿੱਚ?
ਡਰ ਤਾਂ ਫਿਰ ਲੱਗਦਾ ਹੀ ਜੇ, ਕੀ ਕਰ ਸਕਦੇ, ਰਹਿਣਾ ਤਾਂ ਹੈ ਹੀ ਹੁਣ, ਕਿਸੇ ਦੇ ਵੱਲ ਵੀ ਨਹੀਂ ਰਿਹਾ ਜਾਂਦਾ। ਉਹ ਤਾਂ ਹੁਣ ਗੁਜ਼ਾਰਾ ਵਜ਼ਾਰਾ ਤਾਂ ਕਰਨਾ ਹੀ ਪੈਣਾ ਜੀ।
ਕਿਸ ਤਰ੍ਹਾਂ ਸੱਟ ਲੱਗੀ ਸੀ ਤੁਹਾਡੇ?
ਸੱਟ ਮੈਂ ਜਾਣ ਡਿਆ ਸੀ ਅਤੇ ਰਸਤੇ ਦੇ ਵਿੱਚ ਮੋਟਰਸਾਈਕਲ ਵੱਜ ਗਿਆ।
ਇਲਾਜ ਨਹੀਂ ਕਰਾਇਆ ਕਿਤੇ?
ਇਲਾਜ ਇੱਥੇ ਸਿਵਲ 'ਚੋਂ ਗਏ ਸੀ ਅਤੇ ਇਹਨਾਂ ਫਿਰ ਗੁਰੂ ਨਾਨਕ ਕੀਤਾ ਸੀ, ਉੱਥੋਂ ਹੋਇਆ ਸੀ ਇਲਾਜ। ਉਹ ਵੀ ਵਿਆਜੀ ਬੂਜੀ ਚੁੱਕ ਕੇ ਕਰਵਾਇਆ। ਕੁਝ ਰਿਸ਼ਤੇਦਾਰਾਂ ਨੇ ਥੋੜ੍ਹੇ ਬਹੁਤੇ ਲਾ ਤੇ ਮਦਦ ਕਰਤੀ ਅਤੇ ਉਹ ਥੋੜ੍ਹਾ ਹੋਰ ਹਾਲੇ ਹੋਣਾ ਵਾ। ਇੱਥੋਂ ਹੋਇਆ ਥੋੜ੍ਹਾ ਖਰਾਬ ਲੱਤ ਤੋਂ ਅਤੇ ਉਹ ਕਹਿੰਦੇ ਸੀ ਕਿ ਫੇਰ ਤੁਰ ਤੋਂ ਕਰਨਾ ਪੈਣਾ ਆਪਰੇਸ਼ਨ। ਉਹਦਾ ਕਰਕੇ ਥੋੜ੍ਹਾ ਹਾਲੇ ਪੈਸੇ ਪੂਸੇ ਕਰਕੇ ਰੁਕੇ ਜੇ ਹਾਲੇ।
ਪੈਸੇ ਨਹੀਂ ਹੈਗੇ ਉਹਦੇ ਵਾਸਤੇ?
ਹਾਂਜੀ, ਉਹ ਵੀ ਕਹਿੰਦੇ ਦੋਹਰੇ ਆਪਰੇਸ਼ਨ ਹੋਣਾ ਵਾ, ਫਿਰ ਉਹ ਪਲੇਟਾਂ ਪਲੂਟਾਂ ਵੇਖਣਗੇ ਜਾਂ ਕੱਢਣਗੇ, ਕੀ ਕਰਦੇ।
ਕੀ ਲੱਗਦਾ ਪਰਿਵਾਰ ਦੇ ਵਿੱਚ ਵਾਈਫ ਵੀ ਤੁਹਾਡੀ ਬੋਲ ਨਹੀਂ ਸਕਦੀ, ਸੁਣ ਨਹੀਂ ਸਕਦੀ, ਤੁਸੀਂ ਹੈਂਡੀਕੈਪ ਹੋਵੇ, ਫਿਰ ਕਿੱਦਾਂ ਗੁਜ਼ਾਰਾ ਹੁੰਦਾ? ਬੱਚੇ ਵੀ ਆ ਤੁਹਾਡੇ।
ਗੁਜ਼ਾਰਾ ਮਾਲਕ ਦੇ ਆਸਰੇ, ਜੇ ਭੈਣ ਭਰਾ ਥੋੜ੍ਹੀ ਬਹੁਤੀ ਮਦਦ ਕਰ ਦਿੰਦੇ ਜੇ ਤਾਂ ਫਿਰ ਹੋ ਜਾਂਦਾ ਜੇ ਥੋੜ੍ਹਾ ਬਹੁਤਾ ਇੱਦਾਂ ਹੀ ਰੋਟੀ ਰੂਟੀ ਦਾ। ਪਹਿਲਾਂ ਆਪਣਾ ਚਲੋ ਕੰਮ ਕਾਰ ਦਿਹਾੜੀ ਦਿਹੂੜੀ ਲੱਗਦੀ ਸੀ, ਕੰਮ 'ਤੇ ਜਾਂਦਾ ਸੀ ਮੈਂ ਤਾਂ ਥੋੜ੍ਹਾ ਗੁਜ਼ਾਰਾ ਸੌਖਾ ਸੀ, ਥੋੜ੍ਹਾ ਗੁਜ਼ਾਰਾ ਕੋਈ ਬਸ ਗੁਜ਼ਰ ਬਸਰ ਹੋਈ ਜਾਂਦਾ ਸੀ। ਸੱਟ ਲੱਗਣ ਕਾਰਨ ਜ਼ਿਆਦਾ ਕੰਮ ਔਖਾ ਹੋ ਗਿਆ, ਫਿਰ ਮੁਸ਼ਕਿਲ ਹੋ ਗਈ ਥੋੜ੍ਹੀ।
ਮਦਦ ਕਰਦੇ ਫਿਰ ਲੋਕੀ ਆਣ ਕੇ?
ਹਾਂਜੀ, ਭੈਣ ਭਰਾ ਥੋੜ੍ਹੀ ਬਹੁਤੀ ਕਰ ਦਿੰਦੇ ਜੇ ਮਦਦ।
ਪਿੰਡ ਵਾਸੀ ਵੀ?
ਪਿੰਡ ਵਾਸੀ ਵੀ ਕਰ ਦਿੰਦੇ ਜੇ ਥੋੜ੍ਹੀ ਬਹੁਤੀ।
ਤੇ ਰੋਟੀ ਪਾਣੀ ਦਾ ਫਿਰ, ਰੋਟੀ ਪਾਣੀ ਦਾ ਤਾਂ ਬੜਾ ਔਖਾ ਹੁੰਦਾ ਨਾ, ਕਿਉਂਕਿ ਕਮਾਉਂਦੇ ਨਹੀਂ ਤੁਸੀਂ ਵੀ।
ਹਾਂਜੀ, ਰੋਟੀ ਦਾ ਬਹੁਤ ਔਖਾ ਜੇ, ਰੋਟੀ ਤੋਂ ਤਾਂ ਬਹੁਤ ਮੁਸ਼ਕਿਲ ਹੁੰਦੀ ਹੈ।
ਇਹ ਦੇਖਿਆ ਤੁਸੀਂ ਵੀਰ ਨੂੰ, ਯੂਨਸ ਮਸੀਹ ਨੂੰ, ਜਿਨ੍ਹਾਂ ਦਾ ਇੰਨੇ ਹਾਲਾਤ ਮਾੜੇ ਆ ਵੀ ਉਹਨਾਂ ਕੋਲ ਰੋਟੀ ਵੀ ਨਹੀਂ ਖਾਣ ਜੋਗੀ ਹੈਗੀ, ਕਿਉਂਕਿ ਜਿਹੜੇ ਆਪ ਉਹ ਹੈਂਡੀਕੈਪ ਹੈ, ਵਾਈਫ ਜਿਹੜੀ ਉਹਨਾਂ ਦੀ ਹੈ ਉਹ ਬੋਲ ਨਹੀਂ ਸਕਦੀ ਔਰ ਸੁਣ ਵੀ ਨਹੀਂ ਸਕਦੀ, ਉਹ ਨਾ ਹੀ ਕਿਤੇ ਕੰਮ। ਕੀ ਵਾਈਫ ਤੁਹਾਡੀ ਕੰਮ ਕਰਦੀ ਕਿਤੇ ਬਾਹਰ ਕਿ ਨਹੀਂ?
ਨਹੀਂ, ਕਿਤੇ ਨਹੀਂ ਜੀ।
ਕਾਰਨ ਕੀ ਹੈ?
ਉਹ ਸੁਣਦੇ ਵੀ ਨਹੀਂ ਆ, ਬੋਲਦੇ ਵੀ ਨਹੀਂ ਆ ਅਤੇ ਇਹਨਾਂ ਉਹਦਾ ਕਰਕੇ ਫਿਰ ਬਾਹਰ ਕੰਮ ਕਰਨਾ ਉਹਨਾਂ ਨੂੰ ਬਹੁਤ ਮੁਸ਼ਕਿਲ ਆ, ਕਿਉਂਕਿ ਕਿਸੇ ਨੇ ਤਾਂ ਆਵਾਜ਼ ਦੇ ਕੇ ਭਾਜੀ ਬੁਲਾਉਣਾ ਉਹਨਾਂ ਨੂੰ ਅਤੇ ਜੋ ਸੁਣਦਾ ਹੀ ਨਹੀਂ ਤਾਂ ਫਿਰ ਆਵਾਜ਼ ਕੌਣ ਦਊ ਉਹਨਾਂ ਨੂੰ।
ਬੱਚੇ ਕਿੱਡੇ ਕਿੱਡੇ ਤੁਹਾਡੇ?
ਬੱਚੇ ਮੇਰਾ ਦੋ ਜੇ, ਗੁੜੀਆ ਵਾ ਮੇਰੀ 4, 4.5 ਸਾਲ ਦੀ ਅਤੇ ਬੇਟਾ ਜੇ 2 ਸਾਲ ਦਾ।
ਗੁੜੀਆ ਸਕੂਲ ਪਾਈ?
ਸਕੂਲ ਜਾਂਦੀ ਜੀ, ਹਾਂਜੀ।
ਫਿਰ ਉਹਨੂੰ ਛੱਡਣ ਦੀ ਵੀ ਤੰਗੀ ਬਹੁਤ ਜ਼ਿਆਦਾ ਸਕੂਲ ਦੀ ਵਜ੍ਹਾ ਨਾਲ।
ਹਾਂਜੀ, ਬੱਚਿਆਂ ਦੇ ਨਾਲ ਫਿਰ ਚੱਲ ਜਾਂਦੀ ਜੇ।
ਮੇਰਾ ਨਾਮ ਪ੍ਰੇਮ ਸੀ ਹੈ ਜੀ। ਹਾਲਾਤ ਤੇ ਇਹਦੇ ਹੁਣ ਕਾਫੀ ਸਮੇਂ ਤੋਂ ਹੁਣ ਥੋੜ੍ਹੇ ਖਰਾਬ ਹੋ ਗਏ ਹੈਗੇ ਤੇ ਦੋ ਵਾਰੀ ਤਾਂ ਸੱਟ ਲੱਗੀ ਇਹਦੇ, ਪਹਿਲੇ ਸਿਰ 'ਚ ਲੱਗੀ ਸੀਗੀ, ਉਦੋਂ ਕਾਫੀ ਚਿਰ ਕਾਫੀ ਪੈਸਾ ਲੱਗਿਆ, ਬਿਮਾਰ ਕਾਫੀ ਚਿਰ ਰਿਹਾ। ਉਦੋਂ ਜੇ ਥੋੜ੍ਹਾ ਬਹੁਤਾ ਸੰਭਲਿਆ, ਦੁਬਾਰਾ ਮੁੜ ਕੇ ਫੇਰ ਲੱਤ ਟੁੱਟ ਗਈ। ਲੱਤ ਟੁੱਟਣ ਦੇ ਨਾਲ ਹੀ ਫਿਰ ਜ਼ਿਆਦਾ ਕੰਮ ਖਰਾਬ ਹੋ ਗਿਆ। ਘਰ ਮਕਾਨ ਇੱਦਾਂ ਮਾੜਾ ਕਰਦਾ ਰਿਹਾ, ਤਪਾੜਾ ਤਪੂੜਾ ਲਾ ਕੇ ਪਾਉਂਦਾ ਰਿਹਾ ਛੱਤ ਦੇ ਉੱਤੇ। ਤੇ ਮਾਤਾ ਗੁਜ਼ਰ ਗਈ, ਉਹਦੇ ਨਾਲ ਮੁੜ ਕੇ ਫਿਰ ਕਾਫੀ ਵਿਚਾਰਾ ਠਾਂ ਹੀ ਚਲ ਗਿਆ।
ਮੇਰਾ ਨਾਮ ਅਸਾਰ ਭੱਟੀ ਆ, ਮੈਂ ਪਿੰਡ ਸੈਦ ਮੁਬਾਰਕ ਦਾ ਰਹਿਣ ਵਾਲਾ ਔਰ ਇਸ ਵਾਰ ਮੈਂ ਇਸ ਥਾਂ ਤੋਂ ਸਰਪੰਚ। ਇਹਨਾਂ ਦੇ ਹਾਲਾਤ ਇਹਨਾਂ ਨੇ ਦੱਸਿਆ ਕਿ ਇਹਨਾਂ ਦਾ ਬਿਜਲੀ ਦਾ ਮੀਟਰ ਵੀ ਔਰ ਕੱਚੇ ਘਰਾਂ ਦੀ ਇਹਨਾਂ ਨੇ ਫਾਈਲ ਕਹਿੰਦੇ ਦਿੱਤੀ ਸੀਗੀ। ਮੇਰੇ ਕੋਲ ਕਿੱਥੇ ਤੀਕਰ ਇਹਨਾਂ ਦਾ ਪਹੁੰਚਿਆ ਪ੍ਰੋਸੈਸ, ਔਰ ਮੈਂ ਕੋਸ਼ਿਸ਼ ਕਰਾਂਗਾ ਉਹਨੂੰ ਚੈੱਕ ਕਰਨ ਦੀ ਕਿ ਕਿੱਥੋਂ ਤੀਕਰ ਇਹਨਾਂ ਦੀ ਫਾਈਲ ਪਹੁੰਚੀ ਆ, ਤੇ ਜੇ ਜ਼ਰੂਰਤ ਪਈ ਤੇ ਨਵੇਂ ਸਿਰੇ ਤੋਂ ਮੈਂ ਇਹਨਾਂ ਦੀ ਫਾਈਲ ਦੁਬਾਰਾ ਨਿਊ ਭਰ ਕੇ ਖੁਦ ਲੈ ਕੇ ਜਾਵਾਂਗਾ ਔਰ ਜਿੰਨੀ ਵੀ ਮਦਦ ਹੋ ਸਕੇਗੀ ਇਹ ਪਰਿਵਾਰ ਦੀ ਮੈਂ ਜ਼ਰੂਰ ਕਰਾਂਗਾ।
ਅੱਗੇ ਵਧਦੇ ਹਾਂ। ਉਧਰ ਆਮ ਆਦਮੀ ਪਾਰਟੀ ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਦੀ ਅਗਵਾਈ 'ਚ ਆਮ ਆਦਮੀ ਪਾਰਟੀ ਦਾ ਵਫਦ ਚੰਡੀਗੜ੍ਹ ਵਿਖੇ ਪੰਜਾਬ ਦੇ ਰਾਜਪਾਲ ਨੂੰ ਮਿਲਿਆ, ਜਿੱਥੇ ਇਸ ਵਫਦ ਨੇ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਵੱਲੋਂ ਭਾਰਤੀ ਸੰਵਿਧਾਨ ਦੇ ਨਿਰਮਾਤਾ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਦੀ ਸ਼ਾਨ ਦੇ ਖਿਲਾਫ ਕੀਤੀ ਗਈ ਭੱਦੀ ਟਿੱਪਣੀ ਬਾਰੇ ਰਾਜਪਾਲ ਨੂੰ ਮੈਮੋਰੰਡਮ ਸੌਂਪਿਆ ਅਤੇ ਮੰਗ ਕੀਤੀ ਹੈ ਕਿ ਨਰਿੰਦਰ ਮੋਦੀ ਅਮਿਤ ਸ਼ਾਹ ਵੱਲੋਂ ਵਰਤੀ ਗਈ ਭੱਦੀ ਸ਼ਬਦਾਵਲੀ ਕਰਕੇ ਉਹਨਾਂ ਨੂੰ ਕੈਬਨਿਟ ਦੇ ਵਿੱਚੋਂ ਤੁਰੰਤ ਬਰਖਾਸਤ ਕਰਨ। ਸੋ ਸਾਂਸਦ ਗੁਰਮੀਤ ਸਿੰਘ ਮੀਤ ਹੇਰ ਨੇ ਵੀ ਕਿਹਾ ਕਿ ਦਲਿੱਤਾਂ ਨੂੰ ਬਰਾਬਰੀ ਦਾ ਹੱਕ ਦਿਵਾਉਣ ਵਾਲੇ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਸੰਸਦ ਦੇ ਵਿੱਚ ਅਪਮਾਨ ਕਰਨ ਵਾਲੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਭਾਜਪਾ ਤੁਰੰਤ ਪਾਰਟੀ ਚੋਂ ਬਾਹਰ ਕੱਢੇ। ਸੋ ਇਸ ਮੌਕੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ, ਮੋਹਾਲੀ ਦੇ ਵਿਧਾਇਕ ਕੁਲਵੰਤ ਸਿੰਘ ਤੋਂ ਇਲਾਵਾ ਆਮ ਆਦਮੀ ਪਾਰਟੀ ਦੇ ਹੋਰ ਵੀ ਵੱਡੇ ਲੀਡਰ ਹਾਜ਼ਰ ਸਨ।
ਅਸੀਂ ਸਾਰੇ ਪੰਜਾਬ ਦੇ ਗਵਰਨਰ ਸ਼੍ਰੀ ਗੁਲਾਬ ਚੰਦ ਕਟਾਰੀਆ ਜੀ ਨੂੰ ਮਿਲੇ ਹਾਂ ਤੇ ਉਹਨਾਂ ਨੂੰ ਅਸੀਂ ਮੰਗ ਕੀਤੀ ਹੈ ਕਿ ਜੋ ਦੇਸ਼ ਦੇ ਗ੍ਰਹਿ ਮੰਤਰੀ ਸ਼੍ਰੀ ਅਮਿਤ ਸ਼ਾਹ ਜੀ ਨੇ ਪਰਸੋਂ ਪਾਰਲੀਮੈਂਟ ਦੀ ਪਵਿੱਤਰ ਫਲੋਰ ਦੇ ਉੱਪਰ ਜੋ ਬਾਬਾ ਸਾਹਿਬ ਅੰਬੇਦਕਰ ਜੀ ਦੇ ਬਾਰੇ ਜੋ ਉਹਨਾਂ ਨੇ ਅਪਸ਼ਬਦ ਵਰਤੇ ਨੇ, ਜੋ ਭੱਦੀ ਸ਼ਬਦਾਵਲੀ, ਜੋ ਅਪਮਾਨਜਨਕ ਗੱਲ ਅੰਬੇਦਕਰ ਸਾਹਿਬ ਬਾਰੇ ਕਹੀ ਹੈ, ਉਹਦੇ ਵਾਸਤੇ ਜਿਹਦੇ ਲਈ ਅੱਜ ਪੂਰੇ ਮੁਲਕ ਦੇ ਵਿੱਚ ਬਹੁਤ ਰੋਸ਼ ਹੈ। ਸਮੁੱਚੇ ਪੰਜਾਬ ਦੇ ਵਿੱਚ ਵੀ ਹਰ ਡਿਸਟ੍ਰਿਕਟ ਹੈੱਡਕੁਆਟਰ ਦੇ ਉੱਪਰ ਆਮ ਲੋਕਾਂ ਨੇ, ਆਮ ਆਦਮੀ ਪਾਰਟੀ ਦੇ ਵਲੰਟੀਅਰਸ ਨੇ, ਲੀਡਰਸ ਨੇ, ਅੱਜ ਵੱਡੇ ਪੱਧਰ ਦੇ ਉੱਪਰ ਸਮੁੱਚੇ ਪੰਜਾਬ ਦੇ ਵਿੱਚ ਵਿਰੋਧ ਚੱਲ ਰਿਹਾ ਹੈ ਤੇ ਬਹੁਤ ਭਾਵਨਾਵਾਂ ਨੂੰ ਠੇਸ ਹੈ ਜਿਹੜੀ ਸ਼੍ਰੀ ਅਮਿਤ ਸ਼ਾਹ ਦੇ ਇਸ ਹਲਕੇ ਘਟੀਆ ਦਰਜੇ ਦੇ ਅਪਮਾਨਜਨਕ ਬਿਆਨ ਦੇ ਨਾਲ ਦੇਸ਼ ਦੇ ਕਰੋੜਾਂ ਲੋਕਾਂ ਦੇ ਮਨਾਂ ਨੂੰ ਠੇਸ ਪਹੁੰਚੀ ਹੈ। ਬਾਬਾ ਸਾਹਿਬ ਅੰਬੇਦਕਰ ਉਹ ਮਹਾਨ ਸੰਸਥਾ ਨੇ ਜਿਨ੍ਹਾਂ ਦੀ ਵਜ੍ਹਾ ਕਰਕੇ ਅੱਜ ਚਾਹੇ ਪ੍ਰਧਾਨ ਮੰਤਰੀ ਸਾਹਿਬ, ਚਾਹੇ ਹੋਮ ਮਿਨਿਸਟਰ, ਚਾਹੇ ਕੋਈ ਮੁੱਖ ਮੰਤਰੀ, ਮੰਤਰੀ ਤੇ ਚਾਹੇ ਗਵਰਨਰ ਸਾਹਿਬ, ਉਹਨਾਂ ਦੇ ਲਿਖੇ ਹੋਏ ਸੰਵਿਧਾਨ ਦੀ ਵਜ੍ਹਾ ਕਰਕੇ ਹੀ ਅਸੀਂ ਲੋਕ ਅੱਜ ਇਹਨਾਂ ਸੰਵਿਧਾਨਿਕ ਅਹੁਦਿਆਂ ਦੇ ਉੱਪਰ ਵਿਰਾਜਮਾਨ ਆ। ਤੇ ਉਹਨਾਂ ਬਾਰੇ, ਡਾਕਟਰ ਅੰਬੇਦਕਰ ਜੀ ਬਾਰੇ ਸ਼੍ਰੀ ਅਮਿਤ ਸ਼ਾਹ ਵੱਲੋਂ ਇਹੋ ਜਿਹੀ ਭੱਦੀ ਸ਼ਬਦਾਵਲੀ ਵਰਤਣਾ ਬਹੁਤ ਨਿੰਦਣਯੋਗ ਹੈ। ਤੇ ਅਸੀਂ ਮੰਗ ਕੀਤੀ ਹੈ ਕਿ ਗਵਰਨਰ ਸਾਹਿਬ ਸਾਡਾ ਮੈਮੋਰੈਂਡਮ, ਪੰਜਾਬ ਦੇ 3 ਕਰੋੜ ਲੋਕਾਂ ਦੀ ਮੰਗ ਦੇਸ਼ ਦੇ ਰਾਸ਼ਟਰਪਤੀ ਜੀ ਤੱਕ ਪਹੁੰਚਾਉਣ ਤੇ ਉਹ ਹੁਕਮ ਕਰਨ ਸ਼੍ਰੀ ਨਰਿੰਦਰ ਮੋਦੀ ਜੀ ਨੂੰ ਕਿ ਇਹੋ ਜਿਹੀ ਹਲਕੀ, ਘਟੀਆ, ਗਿਰੀ ਹੋਈ ਸੋਚ ਔਰ ਖਾਸ ਤੌਰ ਤੇ ਉਹਨਾਂ ਲੋਕਾਂ ਦੇ ਪ੍ਰਤੀ, ਦਬਲੇ ਕੁਚਲੇ ਲੋਕਾਂ ਦੇ ਪ੍ਰਤੀ ਜਿਹੜੇ ਕਿ ਅਭਿੰਨ ਅੰਗ ਨੇ ਸਮਾਜ ਦਾ, ਉਹਨਾਂ ਦੇ ਮਨਾਂ ਨੂੰ ਠੇਸ ਪਹੁੰਚਾਈ ਹੈ ਤੇ ਸ਼੍ਰੀ ਅਮਿਤ ਸ਼ਾਹ ਨੂੰ ਦੇਸ਼ ਦੀ ਕੈਬਨਿਟ ਦੇ ਵਿੱਚੋਂ ਇਮੀਡੀਏਟਲੀ ਬਰਖਾਸਤ ਕਰਨ। ਇਹਦੀ ਅਸੀਂ ਮੰਗ ਹੈ ਜਿਹੜੀ ਅੱਜ ਗਵਰਨਰ ਸਾਹਿਬ ਕੋਲ ਰੱਖ ਕੇ ਆਇਆ ਤੇ ਉਹਨਾਂ ਨੇ ਵਿਸ਼ਵਾਸ ਦਵਾਇਆ ਕਿ ਸਾਡੀ ਇਹ ਮੰਗ, 3 ਕਰੋੜ ਪੰਜਾਬੀਆਂ ਦੀ ਇਹ ਮੰਗ, ਉਹ ਪ੍ਰੈਜ਼ੀਡੈਂਟ ਆਫ ਇੰਡੀਆ ਤੱਕ ਪਹੁੰਚਾਉਣਗੇ। ਸੋ ਮੈਂ ਉਮੀਦ ਕਰਦਾ ਕਿ ਇਸ ਮੰਗ ਦੇ ਉੱਪਰ ਬੜੀ ਜਲਦੀ ਹੀ ਬੂਰ ਪਏਗਾ, ਕਿਉਂਕਿ ਪੂਰੇ ਦੇਸ਼ ਦੇ ਵਿੱਚ ਇਹਦਾ ਬਹੁਤ ਵੱਡੇ ਪੱਧਰ ਦੇ ਉੱਪਰ ਰੋਸ ਹੈ।
ਇਹਦੇ ਤੋਂ ਪਤਾ ਲੱਗਦਾ ਵੀ ਭਾਜਪਾ ਦੀ ਸੋਚ ਕੀ ਹੈ। ਜਿਹਨੂੰ ਅੰਬੇਦਕਰ ਜੀ ਨੂੰ ਲੋਕ ਪੂਜਦੇ ਆ, ਜਿਨ੍ਹਾਂ ਨੇ ਮਤਲਬ ਕਿ ਜਿਹੜੇ ਦੱਬੇ ਕੁਚਲਿਆਂ ਨੂੰ, ਦਲਿਤਾਂ ਨੂੰ ਕਹਿ ਲਓ ਵੀ ਸੈਂਕੜੇ ਹਜ਼ਾਰਾਂ ਸਾਲ ਦਬਾ ਕੇ ਰੱਖਿਆ, ਉਹਨਾਂ ਨੂੰ ਬਰਾਬਰੀ ਦਾ ਹੱਕ ਲੈ ਕੇ ਦਿੱਤਾ। ਜਾਂ ਸਾਨੂੰ ਸਾਰਿਆਂ ਨੂੰ ਜਿਹੜੇ ਸੰਵਿਧਾਨਿਕ ਦੇ ਅਸੀਂ ਗੱਲਾਂ ਕਰਦੇ ਹਾਂ ਵੀ ਸਾਡਾ ਧਰਨੇ ਲਾਉਣ ਦਾ, ਸਾਡਾ ਬਰਾਬਰੀ ਜਿਹੜਾ ਹੱਕ ਹੈ ਜਿਹੜਾ ਅੰਬੇਦਕਰ ਜੀ ਲੈ ਕੇ ਦਿੱਤਾ, ਉਹ ਅੰਬੇਦਕਰ ਜੀ ਦਾ ਮੈਂ ਸਮਝਦਾ ਬਹੁਤ ਵੱਡਾ ਨਿਰਾਦਰ ਜਿਹੜਾ ਦੇਸ਼ ਦੇ ਗ੍ਰਹਿ ਮੰਤਰੀ ਨੇ ਕੀਤਾ। ਤੇ ਜੇ ਮੋਦੀ ਜੀ ਥੋੜ੍ਹਾ ਬਹੁਤ ਦੇਸ਼ ਦੇ ਸੰਵਿਧਾਨ 'ਚ ਵਿਸ਼ਵਾਸ ਰੱਖਦੇ ਆ, ਜੇ ਅੰਬੇਦਕਰ ਜੀ ਦਾ ਥੋੜ੍ਹਾ ਬਹੁਤ ਵੀ ਸਤਿਕਾਰ ਕਰਦੇ ਆ, ਤਾਂ ਤੁਰੰਤ ਅਮਿਤ ਸ਼ਾਹ ਨੂੰ ਪਾਰਟੀ ਦੇ ਵਿੱਚੋਂ ਬਾਹਰ ਜਿਹੜਾ ਕੱਢਣਾ ਚਾਹੀਦਾ ਹੈ। ਵੀ ਐਡਾ ਤੁਸੀਂ ਹੰਕਾਰ ਵਾਲੀ ਗੱਲ, ਮਤਲਬ ਕਿ ਐਦੂੰ ਵੱਡਾ ਨਿਰਾਦਰ ਮੈਂ ਸਮਝਦਾ ਹੋ ਨਹੀਂ ਸਕਦਾ ਉਹ ਆਦਮੀ ਦਾ ਜਿਹਦਾ ਜਿੱਥੇ ਜਿੱਥੇ ਅੰਬੇਦਕਰ ਜੀ ਪੜ੍ਹੇ, ਜੇ ਉੱਥੇ ਕੋਲੰਬੀਆ ਯੂਨੀਵਰਸਿਟੀ ਜਾ ਕੇ ਪੜ੍ਹੇ ਤਾਂ ਉੱਥੋਂ ਦੇ 100 ਸਾਲ ਦੇ ਇਤਿਹਾਸ 'ਚ ਜਿਹੜੇ ਮਹਾਨ ਲੋਕ ਉੱਥੋਂ ਪੜ੍ਹ ਕੇ ਗਿਆ ਤਾਂ ਪਹਿਲੇ ਨੰਬਰ 'ਤੇ ਬੀ ਆਰ ਅੰਬੇਦਕਰ ਦਾ ਨਾਮ ਲਿਖਿਆ ਹੋਇਆ ਅਮਰੀਕਾ ਦੇ ਵਿੱਚ। ਸੋ ਐਡੇ ਵੱਡੇ ਵਿਅਕਤੀ ਦਾ ਜਿਹਨੂੰ ਦੁਨੀਆ ਲੋਹਾ ਮੰਨਦੀ ਹੈ ਤੇ ਉਹਨੂੰ ਤੁਸੀਂ ਇਸ ਤਰ੍ਹਾਂ ਨਿਰਾਦਰ ਕਰਨਾ, ਉਹ ਵੀ ਉਸ ਸਦਨ ਦੇ ਅੰਦਰ ਜਿਹੜਾ ਸਦਨ ਲੈ ਕੇ ਦੇਣ 'ਚ ਅੰਬੇਦਕਰ ਜੀ ਦਾ ਐਡਾ ਵੱਡਾ ਯੋਗਦਾਨ ਹੈ, ਤਾਂ ਮੈਂ ਸਮਝਦਾ ਕਿ ਇਦੂੰ ਵੱਡੀ ਕੋਈ ਨਿੰਦਣਯੋਗ ਗੱਲ ਜਿਹੜੀ ਹੈ ਉਹ ਕੋਈ ਹੋ ਨਹੀਂ ਸਕਦੀ।
ਅੱਗੇ ਵਧਦੇ ਹਾਂ, ਉਧਰ ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਸ਼ਹੀਦੀ ਸਭਾ ਨੂੰ ਲੈ ਕੇ ਸਫਾਈ ਅਭਿਆਨ ਚਲਾਏ ਜਾ ਰਹੇ ਨੇ। ਸੋ ਆਮ ਆਦਮੀ ਪਾਰਟੀ ਦੇ ਵਿਧਾਇਕ ਲਖਵੀਰ ਸਿੰਘ ਰਾਏ ਦੀ ਅਗਵਾਈ 'ਚ ਸਫਾਈ ਮੁਹਿੰਮ ਹੈ ਜਿਹੜੀ ਸ਼ੁਰੂ ਕੀਤੀ ਗਈ ਹੈ। ਸੋ ਦੱਸ ਦਈਏ ਕਿ ਦਸਮ ਪਿਤਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਅਤੇ ਮਾਤਾ ਗੁਜਰ ਕੌਰ ਜੀ ਦੀ ਲਾਸਾਨੀ ਸ਼ਹਾਦਤ ਦੀ ਯਾਦ ਦੇ ਵਿੱਚ 25 ਤੋਂ 27 ਦਸੰਬਰ ਤੱਕ ਸ਼ਹੀਦੀ ਸਭਾ ਮਨਾਈ ਜਾ ਰਹੀ ਹੈ ਅਤੇ ਸ਼ਹੀਦੀ ਸਭਾ ਮੌਕੇ ਦੇਸ਼ਾਂ ਵਿਦੇਸ਼ਾਂ ਤੋਂ ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤਾਂ ਨੇ ਜਿਹੜੀਆਂ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਨਤਮਸਤਕ ਹੁੰਦੀਆਂ ਨੇ ਅਤੇ ਸ਼ਰਧਾਲੂਆਂ ਦੀ ਮੁੱਖ ਸਹੂਲਤ ਨੂੰ ਰੱਖਦਿਆਂ ਪ੍ਰਸ਼ਾਸਨ ਵੱਲੋਂ ਵੀ ਪੁਖਤਾ ਪ੍ਰਬੰਧ ਕੀਤੇ ਗਏ ਨੇ। ਸੋ ਆਮ ਆਦਮੀ ਪਾਰਟੀ ਦੇ ਹਲਕਾ ਫਤਿਹਗੜ੍ਹ ਸਾਹਿਬ ਦੇ ਵਿਧਾਇਕ ਲਖਵੀਰ ਸਿੰਘ ਰਾਏ ਦੀ ਅਗਵਾਈ 'ਚ ਹੁਣ ਸਫਾਈ ਮੁਹਿੰਮ ਦੀ ਸ਼ੁਰੂਆਤ ਕੀਤੀ ਗਈ, ਜਿਸ ਦੇ ਵਿੱਚ ਵੱਡੀ ਗਿਣਤੀ ਦੌਰਾਨ ਆਮ ਆਦਮੀ ਪਾਰਟੀ ਦੇ ਵਰਕਰਾਂ ਨੇ ਸ਼ਮੂਲੀਅਤ ਕਰਦਿਆਂ ਸਫਾਈ ਮੁਹਿੰਮ ਦੇ ਵਿੱਚ ਹਿੱਸਾ ਪਾਇਆ।
The unmute ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। 25 ਦਸੰਬਰ 2024 ਤੋਂ ਸ਼ਹੀਦੀ ਸਭਾ ਆਯੋਜਨ ਕੀਤੀ ਜਾ ਰਹੀ ਹੈ ਫਤਿਹਗੜ੍ਹ ਸਾਹਿਬ ਵਿਖੇ, ਜਿਸ ਵਿੱਚ ਵੱਡੀ ਗਿਣਤੀ ਵਿੱਚ ਸ਼ਰਧਾਲੂ ਇੱਥੇ ਪਹੁੰਚਦੇ ਨੇ। ਸ਼ਰਧਾਲੂਆਂ ਦੀ ਸਹੂਲਤ ਨੂੰ ਮੁੱਖ ਰੱਖਦੇ ਹੋਏ ਆਮ ਆਦਮੀ ਪਾਰਟੀ ਦੇ ਹਲਕਾ ਫਤਿਹਗੜ੍ਹ ਸਾਹਿਬ ਦੇ ਵਿਧਾਇਕ ਐਡਵੋਕੇਟ ਲਖਵੀਰ ਸਿੰਘ ਰਾਏ ਦੀ ਅਗਵਾਈ ਵਿੱਚ ਸਫਾਈ ਮੁਹਿੰਮ ਸ਼ੁਰੂ ਕੀਤੀ ਗਈ ਹੈ। ਗੱਲਬਾਤ ਕਰਦੇ ਆਮ ਆਦਮੀ ਪਾਰਟੀ ਦੇ ਹਲਕਾ ਫਤਿਹਗੜ੍ਹ ਸਾਹਿਬ ਦੇ ਵਿਧਾਇਕ ਨਾਲ, ਜੋ ਕਿ ਸਫਾਈ ਮੁਹਿੰਮ ਦੇ ਵਿੱਚ ਲੱਗੇ ਹੋਏ ਨੇ। ਅੱਛਾ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਸਤਿ ਸ਼੍ਰੀ ਅਕਾਲ ਜੀ।
ਸਰ, ਅੱਜ ਸਫਾਈ ਮੁਹਿੰਮ ਸ਼ੁਰੂ ਕੀਤੀ ਆਮ ਆਦਮੀ ਪਾਰਟੀ ਵੱਲੋਂ, ਕੀ ਕਹਿਣਾ ਚਾਹੁੰਦੇ ਹੋ?
ਆਮ ਆਦਮੀ ਪਾਰਟੀ ਦੇ ਵਲੰਟੀਅਰ ਸਾਹਿਬਾਨਾਂ ਨੇ ਪਿਛਲੇ ਸਾਲ ਵੀ, ਉਹ ਤੋਂ ਪਿਛਲੇ ਸਾਲ ਵੀ ਵਲੰਟੀਅਰ ਤੌਰ ਤੇ ਸੇਵਾ ਕਰਦੇ ਨੇ ਔਰ ਅੱਜ ਅਸੀਂ ਸਟਾਰਟ ਕੀਤੀ ਹੈ। ਤੁਸੀਂ ਦੇਖ ਰਹੇ ਸਾਰੇ ਜਿੰਨੇ ਦਰਖਤ ਸੀ ਉਹਨਾਂ ਨੂੰ ਪਾਣੀ ਨਾਲ ਧੋ ਰਹੇ ਹਾਂ ਔਰ ਸਫਾਈ ਕਰ ਰਹੇ ਹਾਂ। ਮੈਂ ਧੰਨਵਾਦ ਕਰਦਾ ਸਾਰੇ ਵਲੰਟੀਅਰ ਸਾਹਿਬਾਨਾਂ ਦਾ ਔਰ 2 ਦਿਨ ਇਹ ਕੰਟੀਨਿਊ ਰਹੂਗੀ। ਔਰ ਇਹ ਵਲੰਟੀਅਰ ਸਾਹਿਬਾਨ, ਜਿਵੇਂ ਮੈਂ ਇੱਥੇ ਲੱਗਿਆ ਵਾਂ, ਸਾਡੇ ਦੂਜੇ ਵਲੰਟੀਅਰ ਸਾਹਿਬਾਨ ਸੋਨੂ ਐਮਸੀ, ਸੋਢੀ ਐਮਸੀ ਤੇ ਸਾਡੇ ਜੱਲਾ ਸਾਹਿਬ ਉਹ ਲੱਗੇ ਪੁਲ ਤੇ ਲੱਗੇ ਵਿਸ਼ਵਕਰਮਾ ਚੌਂਕ ਤੇ, ਇੱਧਰ ਕੁਲਵਿੰਦਰ ਸਿੰਘ ਡੇਰਾ ਸਾਹਿਬ, ਉਹਨਾਂ ਦੇ ਸਾਥੀ ਸਾਰੇ ਸਾਡੇ ਵਲੰਟੀਅਰ ਸਾਹਿਬਾਨ ਉਹ ਬਸੀ ਵੱਲ ਲੱਗੇ ਆ। ਸੋ ਸਾਰੇ ਅਸੀਂ ਪਿਛਲੇ ਸਾਲ ਵੀ ਇਹੀ ਕਰਿਆ ਸੀ। ਸੇਵਾ ਕਰਨ ਦਾ ਸਾਰਿਆਂ ਦਾ ਸਾਡਾ ਫਰਜ਼ ਹੈ। ਲੱਖਾਂ ਦੀ ਤਾਦਾਦ ਵਿੱਚ ਸੰਗਤ ਨੇ ਆਉਣਾ, ਸਾਰੀਆਂ ਸਹੂਲਤਾਂ ਉਹਨਾਂ ਨੂੰ ਮੁਹੱਈਆ ਕਰੀਆਂ ਜਾਣ, ਸਾਫ਼ ਸੁਥਰਾ ਵਾਤਾਵਰਨ ਦਈਏ। ਇਹ ਮਹਾਨ ਸ਼ਹਾਦਤ ਵਾਲੇ ਦਿਨ ਹੈ, ਮਹਾਨ ਧਰਤੀ ਹੈ, ਸਭ ਨੇ ਇੱਥੇ ਆ ਕੇ ਸਜਦਾ ਕਰਨਾ। ਸਾਡਾ ਸਾਰਿਆਂ ਦਾ ਜਿਹੜੇ ਇੱਥੇ ਰਹਿਣ ਵਾਲੇ ਆ ਫਰਜ਼ ਬਣਦਾ ਕਿ ਅਸੀਂ ਸਫਾਈ ਕਰੀਏ।
ਲੋਕਾਂ ਨੂੰ ਕੀ ਅਪੀਲ ਕਰਦੇ ਹੋ ਸੰਗਤਾਂ?
ਸਰ, ਲੋਕਾਂ ਨੂੰ ਸਭ ਤੋਂ ਪਹਿਲਾਂ ਤਾਂ ਮੈਂ ਲੰਗਰ ਵਾਲਿਆਂ ਨੂੰ ਅਪੀਲ ਕਰਦਾ, ਜਿੰਨੇ ਵੀ ਸਤਿਕਾਰਯੋਗ ਲੰਗਰ ਲਾਉਂਦੇ ਨੇ ਉਹਨਾਂ ਦਾ ਬਹੁਤ ਬਹੁਤ ਸਭ ਤੋਂ ਪਹਿਲਾਂ ਧੰਨਵਾਦ। ਫਿਰ ਮੈਂ ਇਹ ਬੇਨਤੀ ਕਰਾਂ ਕਿ ਲੰਗਰ ਪੂਰੇ ਸਾਦੇ ਹੋਣੇ ਚਾਹੀਦੇ ਨੇ ਔਰ ਪਿਛਲੇ ਸਾਲ ਵੀ ਅਸੀਂ ਅਪੀਲ ਕੀਤੀ ਸੀ ਔਰ ਲੋਕਾਂ ਨੇ ਸਾਦੇ ਰੱਖੇ ਸੀ, ਜਲੇਬੀ ਜਲੂਬੀਆਂ ਵਾਲਾ ਨਹੀਂ ਚਾਹੀਦਾ। ਔਰ ਦੂਜਾ, ਜਿੰਨੇ ਵੀ ਲੰਗਰ ਵਾਲੇ ਸਾਡੇ ਸਤਿਕਾਰਯੋਗ ਸਾਥੀ, ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਜਿਵੇਂ ਡਿਸਪੋਜ਼ਲ ਹੈ, ਪਲੇਟਾਂ ਨੇ, ਉਹ ਸਾਡੀ ਮਿਊਨਿਸਪਲ ਕਮੇਟੀ ਅਸੀਂ ਲਾਈ ਹੈ, ਉਹਨਾਂ ਦੀਆਂ ਗੱਡੀਆਂ ਲੱਗੀਆਂ ਹੋਈਆਂ ਨੇ, ਹਰ ਇੱਕ ਤੋਂ ਚੱਕਣਗੇ, ਉੱਥੇ ਕਲੈਕਟ ਕਰਨ, ਕਿਉਂਕਿ ਜਿੰਨਾ ਅਸੀਂ ਸਾਫ਼ ਸੁਥਰਾ ਵਾਤਾਵਰਨ ਰੱਖਾਂਗੇ ਉਨਾ ਹੀ ਸੰਗਤ ਨੂੰ ਫਾਇਦਾ ਹੋਊਗਾ। ਔਰ ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਗੱਡੀਆਂ ਆ ਕੇ ਡਿਸਪੋਜ਼ਲ ਲੈ ਕੇ ਜਾਣਗੀਆਂ। ਪਿਛਲੀ ਵਾਰ ਵੀ ਘੰਟੇ 2 ਘੰਟੇ ਬਾਅਦ ਡਿਸਪੋਜ਼ਲ ਗੱਡੀਆਂ ਆਉਂਦੀਆਂ ਰਹਿੰਦੀਆਂ ਸੀ। ਸੋ ਸਾਰਿਆਂ ਨੂੰ ਅਪੀਲ ਹੈ ਕਿ ਸਾਦਾ ਲੰਗਰ ਅਤੇ ਸਫਾਈ ਦਾ ਧਿਆਨ ਰੱਖਿਆ ਜਾਵੇ। ਜਿਹੜੀ ਡਿਸਪੋਜ਼ਲ ਪਲੇਟਾਂ, ਗਲਾਸ ਹੈ, ਉਹਨਾਂ ਨੂੰ ਪੈਕ ਕਰਕੇ ਗੱਡੀਆਂ ਦੇ ਵਿੱਚ ਦਿੱਤਾ ਜਾਵੇ।
ਗੱਲ ਕੀਤੀ ਜਾਵੇ, ਇਸ ਵਾਰ ਸ਼ਹੀਦੀ ਸਭਾ ਦੇ ਕੋਈ ਪਾਸ ਜਾਰੀ ਹੁੰਦੇ ਸੀ ਪਿਛਲੀ ਸਰਕਾਰਾਂ ਸਮੇਂ, ਇਸ ਸਾਲ ਵੀ ਹੋਣਗੇ?
ਸਰ, ਜਦੋਂ ਦੀ ਆਪਣੀ ਸਰਕਾਰ ਬਣੀ ਹੈ, ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ 'ਚ ਅਸੀਂ ਫੈਸਲਾ ਕੀਤਾ ਸੀ ਫਤਿਹਗੜ੍ਹ ਸਾਹਿਬ ਕਿ ਕੋਈ ਵੀਆਈਪੀ ਪਾਸ ਜਾਰੀ ਨਹੀਂ ਹੋਊਗਾ। ਇੱਥੇ ਜਿੰਨੀ ਵੀ ਸੰਗਤ ਹੈ ਸਾਰੀ ਆਮ ਸੰਗਤ ਹੈ। ਸੋ ਇਸ ਵਾਰ ਵੀ ਇਹੀ ਸਿਸਟਮ ਹੈ ਕਿ ਕੋਈ ਵੀਆਈਪੀ ਪਾਸ ਨਹੀਂ ਹੈਗਾ। ਔਰ ਤੁਸੀਂ ਦੇਖਿਆ ਪਿਛਲੀ ਵਾਰ 30 ਲੱਖ ਤੋਂ ਉੱਪਰ ਸੰਗਤ ਆਈ ਸੀ, ਕਿਸੇ ਨੂੰ ਕੋਈ ਔਖਾਈ ਨਹੀਂ ਆਈ ਔਰ ਵੀਆਈਪੀ ਕੋਈ ਗੱਡੀਆਂ ਲੈ ਕੇ ਜਾਂ ਸਾਡੇ ਵਲੰਟੀਅਰ ਸਾਹਿਬਾਨ ਕੋਈ ਵਿੱਚ ਨਹੀਂ ਵੜਿਆ, ਕਿਉਂਕਿ ਵੀਆਈਪੀ ਪਾਸ ਜਾਰੀ ਨਹੀਂ ਹੋਏ ਸੀ। ਸੋ ਇਸ ਵਾਰ ਵੀ ਇਹੀ ਹੈ, ਜਿਹਨੇ ਆਉਣਾ ਹੈ, ਸ਼ਰਧਾ ਦੇ ਤੌਰ ਤੇ ਆਵੇ, ਮੱਥਾ ਟੇਕੇ।
ਸੋ ਇਹ ਸਨ ਆਮ ਆਦਮੀ ਪਾਰਟੀ ਦੇ ਹਲਕਾ ਫਤਿਹਗੜ੍ਹ ਸਾਹਿਬ ਦੇ ਵਿਧਾਇਕ ਐਡਵੋਕੇਟ ਲਖਵੀਰ ਸਿੰਘ ਰਾਏ। ਫਤਿਹਗੜ੍ਹ ਸਾਹਿਬ ਤੋਂ ਦੀਪਕ ਸੂਦ ਦੀ ਰਿਪੋਰਟ।
ਅੱਗੇ ਵਧਦੇ ਹਾਂ। ਉਧਰ ਬੀਤੇ ਦਿਨੀ ਨਗਰ ਕੌਂਸਲ ਅਮਲੋਹ 'ਚ ਹੋ ਰਹੀਆਂ ਚੋਣਾਂ ਦੇ ਦੌਰਾਨ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਵੀਡੀਓ ਨੇ ਜਿਹੜੀਆਂ ਵਾਇਰਲ ਹੋਈਆਂ ਨੇ, ਜਿਸ ਦੇ ਵਿੱਚ ਲੋਕਾਂ ਵੱਲੋਂ ਦੋਸ਼ ਲਾਏ ਗਏ ਕਿ ਆਮ ਆਦਮੀ ਪਾਰਟੀ ਵੱਲੋਂ ਇਹਨਾਂ ਚੋਣਾਂ 'ਚ ਧੱਕਾ ਕੀਤਾ ਗਿਆ। ਸੋ ਇਸ ਸੰਬੰਧੀ ਹੁਣ ਆਮ ਆਦਮੀ ਪਾਰਟੀ ਹਲਕਾ ਅਮਲੋਹ ਦੇ ਵਿਧਾਇਕ ਗੁਰਿੰਦਰ ਸਿੰਘ ਗੈਰੀ ਵੜਿੰਗ ਨੇ ਵਿਰੋਧੀਆਂ ਨੂੰ ਕਰਾਰਾ ਜਵਾਬ ਦਿੱਤਾ ਹੈ। ਉਹਨਾਂ ਆਖਿਆ ਕਿ ਆਮ ਆਦਮੀ ਪਾਰਟੀ ਧੱਕਾ ਨਹੀਂ ਕਰਦੀ, ਸਗੋਂ ਜਾਣਬੁੱਝ ਕੇ ਆਮ ਆਦਮੀ ਪਾਰਟੀ ਨੂੰ ਬਦਨਾਮ ਕਰਨ ਦੀ ਇਹ ਸਾਜ਼ਿਸ਼ ਰਚੀ ਗਈ ਹੈ। ਸੋ ਜਿਹੜੇ ਲੋਕ ਧੱਕਾਸ਼ਾਹੀ ਦੇ ਆਰੋਪ ਲਗਾ ਰਹੇ ਨੇ, ਉਹਨਾਂ ਉੱਪਰ ਤਾਂ ਪਹਿਲਾਂ ਹੀ ਧੋਖਾਧੜੀ ਦੇ ਕਈ ਮਾਮਲੇ ਦਰਜ ਨੇ।
ਮਖੋ ਜੀ, ਆਮ ਆਦਮੀ ਪਾਰਟੀ ਦੇ ਸਾਡੇ ਬੰਦੇ ਲਗਭਗ ਸਾਰੇ ਨਵੇਂ ਨੇ। ਜਿਹੜੇ ਇਹ ਸਿਆਸੀ ਪੈਂਤੜੇ ਹੁੰਦੇ ਨੇ, ਸਾਡੇ ਬੰਦਿਆਂ ਨੂੰ ਥੋੜ੍ਹੇ ਘੱਟ ਆਉਂਦੇ ਨੇ। ਦੋ ਤਿੰਨ ਗੱਲਾਂ ਹੋਈਆਂ। ਇੱਕ, ਕੱਲ੍ਹ ਰਾਤ ਵਾਰਡ ਨੰਬਰ 12 ਦੇ ਵਿੱਚ ਜਿਹੜਾ ਕਾਂਗਰਸ ਦਾ ਕੈਂਡੀਡੇਟ ਸੀਗਾ, ਤਿੰਨ ਚਾਰ ਵਾਰ ਤੋਂ ਕੌਂਸਲਰ ਹੈ, ਉਹ ਦਾਰੂ ਵੰਡ ਰਿਹਾ ਸੀਗਾ ਜੀ।
ਹੈਪੀ ਸੇਡਾ।
ਸਾਡੇ ਬੰਦੇ ਰੋਕਣ ਪਹੁੰਚ ਗਏ। ਉਹ ਫਿਰ ਤੁਹਾਨੂੰ ਪਤਾ ਹੀ ਵੀ ਇਹਨਾਂ ਨੇ ਡਰਾਮਾ ਕਰਨਾ ਹੁੰਦਾ।
ਵੀਡੀਓ ਵਾਇਰਲ ਕੀਤੀ ਹੈ।
ਬੜੀਆਂ ਹਾਸੋਹੀਣੀ ਵੀਡੀਓ ਵਾਇਰਲ ਕੀਤੀਆਂ ਨੇ ਕਿ ਜੀ ਅੱਗੇ ਜੀ ਮੈਨੂੰ ਮੇਰੇ ਘਰ 'ਚ ਕਿਡਨੈਪ ਕਰ ਲਿਆ।
ਜਦੋਂ ਚੋਰੀ ਫੜੀ ਜਾਂਦੀ ਹੈ, ਫਿਰ ਅਗਲਾ ਛਾਲਾਂ ਮਾਰਦਾ ਹੀ ਥੋੜੀ ਜੀਆਂ।
ਸਾਰੀ ਰਾਤ ਉਹ ਵੀਡੀਓ ਪਾਈ ਗਈ, ਘਰ 'ਚ ਕਿਡਨੈਪ ਹੋ ਗਿਆ। ਤੇ ਬੜੀ ਹਾਸੀ ਵਾਲੀ ਗੱਲ ਹੈ ਕਿ ਉਸ ਵਾਰਡ ਤੋਂ ਜਿਹੜੇ ਸਾਡੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ ਸਿਕੰਦਰ ਸਿੰਘ ਗੋਗੀ ਜੀ, ਅਮਲੋਹ ਸ਼ਹਿਰ ਸਾਰਾ ਹੀ ਜਾਣਦਾ ਵੀ ਨਿਹਾਇਤ ਹੀ ਸ਼ਰੀਫ, ਸਾਊ, ਇਮਾਨਦਾਰ ਬੰਦੇ ਨੇ। ਤੇ ਉਹ ਜਿਹੜੇ ਹੈਪੀ ਸੇਠਾ ਜੀ ਨੇ, ਉਹਨਾਂ ਦੇ ਵੀ ਚਾਰ ਪੰਜ ਪਰਚੇ ਨੇ, ਜਿਹੜੇ ਉਹ ਠੱਗੀਆਂ ਠੁੱਗੀਆਂ ਮਾਰਦੇ ਨੇ, ਉਹ ਵੀ ਸਾਰਿਆਂ ਨੂੰ ਪਤਾ। ਇਲੈਕਸ਼ਨ ਦਾ ਤਾਂ ਮੈਨੂੰ ਪਤਾ ਨਹੀਂ ਹੈਗਾ, ਪਰ ਕਪਿਲ ਸ਼ਰਮਾ ਵਾਲੇ ਸ਼ੋਅ 'ਚ ਵਧੀਆ ਉਹਨਾਂ ਨੂੰ ਰੋਲ ਮਿਲ ਸਕਦਾ। ਇੱਕ ਹੋਰ ਹੋਇਆ, ਇੱਕ ਬੀਜੇਪੀ ਦੇ ਚਾਰ ਪੰਜ ਵਾਰ ਤੋਂ ਕੌਂਸਲਰ ਨੇ ਮੈਡਮ, ਉਹਨਾਂ ਦੇ ਹਸਬੈਂਡ ਨੇ ਸਾਡੇ ਪਾਰਟੀ ਦੇ ਕੈਂਡੀਡੇਟ ਦੇ ਬੇਟੇ ਦੇ ਸਕੂਟਰੀ ਦੇ ਵਿੱਚ ਉਹ ਮਾਰੀ ਹੈ, ਗੱਡੀ ਮਾਰੀ ਹੈ। ਤਾਂ ਇਹ ਜਿਹੀ ਇੱਕਾ ਦੁੱਕਾ ਗੱਲਾਂ ਹੋਈਆਂ ਨੇ, ਪਰ ਅਸੀਂ ਬਹੁਤ ਸਾਫ਼ ਸੁਥਰੇ ਤਰੀਕੇ ਦੇ ਨਾਲ ਇਲੈਕਸ਼ਨ ਲੜ ਰਹੇ ਹਾਂ। ਕੋਈ ਵੀ ਕਿਸੇ ਵੀ ਤਰੀਕੇ ਦੇ ਜੋ ਪੁਰਾਣੀਆਂ ਸਰਕਾਰਾਂ ਦੇ ਵਿੱਚ ਹੁੰਦਾ ਹੈ, ਉਹੋ ਜਿਹਾ ਕੁਛ ਨਹੀਂ ਕੀਤਾ। ਪਰ ਹਾਂ, ਜਿਹੜੇ ਇਹ ਦੂਜੀਆਂ ਪਾਰਟੀਆਂ ਦੇ ਹੰਢੇ ਹੋਏ ਬੰਦੇ ਨੇ, ਇਹ ਆਪਣੀਆਂ ਸ਼ਰਾਰਤਾਂ ਤੋਂ ਬਾਜ਼ ਨਹੀਂ ਆ ਰਹੇ। ਤਾਂ ਹੁਣ ਸਾਡੇ ਵਰਕਰ ਜੁਝਾਰੂ ਵਰਕਰ ਨੇ, ਕ੍ਰਾਂਤੀਕਾਰੀ ਵਰਕਰ ਨੇ, ਹੁਣ ਧੱਕਾ ਤਾਂ ਨਹੀਂ ਸਹਿਣਗੇ ਸਰਕਾਰ ਦੇ ਵਿੱਚ, ਪਰ ਸਾਡੇ ਵੱਲੋਂ ਬਹੁਤ ਸ਼ਾਂਤਮਈ ਤਰੀਕੇ ਨਾਲ ਇਲੈਕਸ਼ਨ ਕਰਾਈ ਜਾ ਰਹੀ।
ਇੱਕ ਰਮਨ ਵਾਲੀ ਵੀਡੀਓ ਵਾਇਰਲ ਹੋ ਰਹੀ ਹੈ, ਪੁਲਿਸ ਮੁਲਾਜ਼ਮ ਕੁੱਟ ਰਹੇ ਨੇ, ਕੀ ਗੱਲ?
ਉਹ ਤਾਂ ਧੱਕਾ ਮੁੱਕੀ ਹੋਏ ਜਾਂਦੀ ਜਿੰਨੇ ਕੁਝ ਕੋਈ ਖਾਸ ਨਹੀਂ ਹੈ।
ਸੋ ਖਬਰਾਂ ਹੁਣ ਤੱਕ ਦੇ ਵਿੱਚ ਫਿਲਹਾਲ ਇੰਨਾ ਹੀ। ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਤੁਸੀਂ ਬਣੇ ਰਹੋ the unmute ਦੇ ਨਾਲ। ਮੈਨੂੰ ਦਿਓ ਇਜਾਜ਼ਤ, ਧੰਨਵਾਦ।